ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਹੋਰ ਕੋਈ ਨਵੀਂ ਜਾਣਕਾਰੀ ਦੇਣ ਲੱਗੇ ਆਂ। ਅੱਜ ਪਾਉਣ ਲੱਗੇ ਆਂ ਖਾਸ ਕਰਕੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਤੇ, ਜਿਨ੍ਹਾਂ ਦਾ ਘੱਟੋ ਘੱਟ ਨਾਮ ਲਏ ਨੂੰ 20 ਤੋਂ 25 ਸਾਲ ਹੋ ਗਏ। ਚਲੋ 20 ਸਾਲ ਮੰਨ ਕੇ ਚੱਲੋ, 25 ਸਾਲ। ਤਾਂ ਅਸੀਂ ਉਹਨਾਂ ਦੇ ਅੱਜ ਕੁਝ ਖਾਸ ਗੱਲਾਂ ਕਹਿਣ ਜਾ ਰਹੇ ਹਾਂ। ਉਹਨਾਂ ਸਾਧ ਸੰਗਤ ਨੂੰ ਜਿਨ੍ਹਾਂ ਦਾ ਘੱਟੋ ਘੱਟ 20 ਤੋਂ 25 ਸਾਲ ਹੋ ਗਏ, ਉਹਨਾਂ ਨੂੰ ਅਸੀਂ ਇਹ ਕਹਿਣ ਚਾਹੁੰਦੇ, ਮੇਰਾ 26 ਤੋਂ 27 ਸਾਲ ਹੋ ਗਏ ਨਾਮ ਲਏ ਨੂੰ, ਤੇ ਜੋ ਗੁਰੂ ਜੀ ਨੇ ਆਪਾਂ ਨੂੰ ਬਨੇਜ ਦੱਸੇ ਸੀ, ਜਿਵੇਂ ਮੰਨ ਕੇ ਚੱਲੋ ਕਿ ਬਹੁਤ ਸਾਰੇ ਪ੍ਰੇਮੀ ਹਜੇ ਮਟੀਆਂ ਪੂਜਣੋਂ ਨਹੀਂ ਛੱਡੀਆਂ ਉਹਨਾਂ ਨੇ, ਤਾਂ ਜਿਹੜੇ ਉਹਨਾਂ ਦੇ ਬੱਚੇ ਐ, ਜਿਹੜੇ ਉਹਨਾਂ ਦੇ ਘਰ ਦੇ ਵਿੱਚ ਬੱਚੇ, ਉਹ ਕੀ ਸਿੱਖਣਗੇ ਉਹਨਾਂ ਤੋਂ ਵੀ ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਨੇ ਕਿਹੜੀ ਸਿੱਖਿਆ ਦਿੱਤੀ ਹੈ। ਇਸ ਵਾਸਤੇ ਜਿਹੜੀ ਸਾਧ ਸੰਗਤ ਹਜੇ ਮਟੀਆਂ ਪੂਜਦੀ ਹੈ, 20 ਤੋਂ 25 ਸਾਲ ਜਿਹੜੇ ਨਾਮ ਲਏ ਹੋ ਗਏ, ਜਿਹੜੇ ਉਹ ਮਟੀਆਂ ਪੂਜਦੇ ਆ, ਉਹ ਮੰਨ ਕੇ ਚੱਲੋ ਕਿ ਤੁਸੀਂ ਘਰ ਦੇ ਵਿੱਚ ਡੇਰਾ ਸੱਚਾ ਸੌਦਾ ਦੀ ਸੱਚਾਈ ਨਹੀਂ ਬੀਜ ਸਕਦੇ, ਕਿਉਂਕਿ ਜਿਹੜੇ ਅੱਜ ਹੀ ਤੁਹਾਡੇ ਤੋਂ ਬੱਚਿਆਂ ਨੇ ਸਿੱਖਿਆ ਲੈਣੀ ਹੈ ਵੀ ਸੱਚੇ ਸੌਦੇ ਅੰਦਰ ਇਹਨਾਂ ਦੇ ਗੁਰੂ ਨੇ ਕੀ ਸਿਖਾਇਆ। ਜਿਹੜੇ ਮੰਨ ਕੇ ਚੱਲੋ 10 ਸਾਲ ਦੇ ਬੱਚੇ ਆ ਜਾਂ 8-7 ਸਾਲ ਦੇ ਬੱਚੇ, ਉਹ ਤੁਹਾਡੇ ਤੋਂ ਕੀ ਸਿੱਖਣਗੇ? ਇਸ ਵਾਸਤੇ ਜਿਹੜੀਆਂ ਮਟੀਆਂ ਹੈ, ਇਹ ਗੁਰੂ ਜੀ ਨੇ ਆਪਾਂ ਨੂੰ ਕਿਹਾ ਵੀ ਨਹੀਂ ਪੂਜਣੀਆਂ, ਇਹ ਇੱਕ ਪਖੰਡ ਹੈ। ਮਰਿਆਂ ਤੋਂ ਡਰਨਾ ਇਹ ਕਿੱਡੀ ਕੁ ਵੱਡੀ ਗੱਲ ਹੈ ਕਿ ਜਦੋਂ ਤੁਸੀਂ ਮਰਿਆਂ ਤੋਂ ਡਰੀ ਜਾਂਦੇ ਤੇ ਜਿਉਂਦੇ ਨੂੰ ਕੀ ਗੱਲ ਕਹਿ ਦਿਓਗੇ ਕਿਸੇ ਨੂੰ, ਬੰਦੇ ਨੂੰ? ਕਿ ਡੇਰਾ ਸੱਚਾ ਸੌਦਾ ਦੀ ਜਿਹੜੀ ਸੱਚਾਈ ਆ, ਉਹ ਦੁਨੀਆ ਵਿੱਚ ਕਿਉਂ ਨਹੀਂ ਫੈਲੀ? ਕਿਉਂਕਿ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੇ ਹਜੇ ਉਹ ਪਖੰਡ ਨਹੀਂ ਛੱਡੇ। ਇਹਨਾਂ ਪਖੰਡਾਂ ਤੋਂ ਆਜ਼ਾਦੀ ਪਾਈਏ। ਤਾਂ ਮੈਂ ਪੂਰੀ ਤਰ੍ਹਾਂ ਆਪਣੇ ਆਪ ਨੂੰ ਪਖੰਡਾਂ ਤੋਂ ਮੁਕਤ ਕੀਤਾ, ਮਟੀ ਮਸਾਣੀ ਟੂਣੇ ਟੋਟਕਣ ਤੋਂ ਮੁਕਤ ਕੀਤਾ ਤੇ ਖੁਸ਼ੀਆਂ, ਸਰੀਰ ਦੀ ਤੰਦਰੁਸਤੀ। ਕਿ ਪਿੰਡ ਦੇ ਵਿੱਚ ਕਹਿੰਦੇ ਕਹਾਉਂਦੇ ਨੂੰ ਗੱਲ ਕਹਿ ਦਈਦੀ ਹੈ ਕਿ ਜਿਹੜਾ ਬੰਦਾ ਮਰਿਆਂ ਤੋਂ ਡਰੀ ਜਾਂਦਾ, ਜਿਉਂਦਿਆਂ ਨੂੰ ਤੁਸੀਂ ਕੀ ਗੱਲ ਕਹਿ ਦਿਓਗੇ? ਜਦੋਂ ਮਰਿਆਂ ਤੋਂ ਡਰਦੇ ਤੇ ਬੰਦੇ ਨੂੰ ਕੀ ਤੁਸੀਂ ਗੱਲ ਕਹਿ ਦਿਓਗੇ? ਇਸ ਵਾਸਤੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਬੇਨਤੀ ਹੈ ਵੀ ਆਪਣੇ ਆਪ ਨੂੰ ਪਖੰਡਾਂ ਤੋਂ ਮੁਕਤ ਕਰ ਲਓ। ਜਿਹੜੇ ਪੱਕੀਆਂ ਸੰਮਤੀਆਂ ਦੇ ਵਿੱਚ ਹੈ, ਉਹਨਾਂ ਨੂੰ ਤਾਂ ਪਿਤਾ ਜੀ ਨੇ ਕਿੰਨੀ ਵਾਰੀ ਮੀਟਿੰਗਾਂ ਕਰਦੇ ਆ, ਕਿੰਨੀ ਵਾਰੀ ਉਹਨਾਂ ਨੂੰ ਪ੍ਰਸ਼ਾਦ ਖਵਾਉਂਦੇ ਆ, ਆਸ਼ੀਰਵਾਦ ਵਾਲਾ ਪ੍ਰਸ਼ਾਦ ਖਵਾਉਂਦੇ ਆ। ਉਹਨਾਂ ਨੂੰ ਤਾਂ ਇਹ ਚੀਜ਼ਾਂ ਛੱਡਣੀਆਂ ਬੜੀਆਂ ਆਸਾਨ ਹੈ। ਉਹ ਤਾਂ ਆ ਕੇ ਕਹਿ ਸਕਦੇ ਆ ਪਰਿਵਾਰਾਂ ਨੂੰ, ਆਪਣੇ ਅੰਦਰ ਤਾਕਤ ਭਰ ਸਕਦੇ ਆ, ਕਿਉਂਕਿ ਜਿਹੜੀਆਂ ਸੱਚੀ ਤਾਕਤ ਹੈ, ਉਹ ਇਹ ਤਾਕਤਾਂ ਥੱਲੇ ਨੱਪੀ ਬੈਠੀਆਂ, ਕਿਉਂਕਿ ਉਹ ਤਾਕਤਾਂ ਤੁਹਾਡੇ ਉੱਪਰ ਹੋਈਆਂ ਬੈਠੀਆਂ। ਮਟੀ ਹੋ ਗਈ, ਟੂਣੇ ਟੋਟਕਣੇ ਹੋ ਗਏ, ਜਾਣੀ ਕਿ ਥੇਈ ਵਾਲਾ ਬਾਬਾ ਹੋ ਗਿਆ, ਉਹ ਅਸਲ ਸ਼ਕਤੀ ਦੇ ਉੱਤੇ ਨੱਪੀ ਬੈਠੀਆਂ ਉਹਨੂੰ। ਉਹਨਾਂ ਨੂੰ ਪਾਸੇ ਕਰੋ ਤੇ ਅਸਲ ਜਿਹੜੀ ਸ਼ਕਤੀ ਆ ਉਹਨੂੰ ਗੱਜਰ ਕਰੋ, ਅਸਲ ਸ਼ਕਤੀ ਨਾਲ ਜੁੜੋ। ਤਾਂ ਇਸ ਵਾਸਤੇ ਅੱਜ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਚੀਜ਼ਾਂ ਦੇ ਵਿੱਚ ਕੁਛ ਨਹੀਂ ਪਿਆ, ਜਿਹੜੇ ਪਖੰਡ ਆ ਇਹਨਾਂ ਨੂੰ ਛੱਡੋ ਤੇ ਪਖੰਡਾਂ ਤੋਂ ਮੁਕਤੀ ਪਾ ਕੇ ਜਾਣੀ ਕਿ ਆਪਣੇ ਆਪ ਨੂੰ ਸਾਫ਼ ਸੁਥਰੇ ਬਣਾਓ, ਰੱਬ ਦੇ ਨਾਲ ਨਾਲ ਜੁੜੋ। ਰੱਬ ਦਾ ਨਾਂ ਸਭ ਤੋਂ ਸ਼ਕਤੀਸ਼ਾਲੀ ਹੈ ਕਿ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੇ ਪਖੰਡਾਂ ਤੋਂ ਮੁਕਤੀ ਦਵਾਈ ਹੈ। ਉਹਨਾਂ ਨੇ ਪਖੰਡਾਂ ਨੂੰ ਆ ਕੇ ਰੋਕਿਆ, ਵੱਡੇ ਵੱਡੇ ਸਿੱਧਾਂ ਨਾਲ, ਵੱਡੇ ਵੱਡੇ ਨਾਲ ਗਿਆਨ ਗੋਸ਼ਟੀ ਕੀਤੀ, ਜਿਹੜੇ ਉਸ ਸਮੇਂ ਦੇ ਪਖੰਡ ਕਰਨ ਵਾਲੇ ਲੋਕ ਸੀ। ਤਾਂ ਆਪਾਂ ਨੂੰ ਤਾਂ ਗੁਰੂ ਜੀ ਨੇ ਉਹਨਾਂ ਦੇ ਬਾਰੇ ਸਾਰਾ ਸਮਝਾਇਆ ਕਿ ਗੁਰੂਆਂ ਪੀਰਾਂ ਨੇ ਤੁਹਾਨੂੰ ਕਿਹੜੀ ਸਿੱਖਿਆ ਦਿੱਤੀ, ਉਹ ਸਿੱਖਿਆ ਤੇ ਚੱਲੋ। ਤੇ ਆਪਾਂ ਇਹਨਾਂ ਚੀਜ਼ਾਂ ਨੂੰ ਛੱਡ ਕੇ ਅਸੀਂ ਬੇਨਤੀ ਕਰਦੇ ਹਾਂ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਕਿ ਜਿਹੜੇ ਹਜੇ ਘਰੇ ਆਪਦੇ ਉਹ ਬਣਾਈ ਬੈਠੇ ਆ, ਬਹੁਤ ਸਾਰੇ ਪ੍ਰੇਮੀ ਹਜੇ ਘਰਾਂ ਦੇ ਵਿੱਚ ਹੀ ਬਣਾਈ ਬੈਠੇ ਆ, ਤਾਂ ਇਸ ਵਾਸਤੇ ਅਸੀਂ ਆਪਣੇ ਆਪ ਨੂੰ ਛੱਡ ਗਏ ਤੇ ਆਪਣੇ ਆਪ ਨੂੰ ਛੱਡ ਕੇ ਪਖੰਡਾਂ ਤੋਂ ਮੁਕਤੀ ਪਾ ਕੇ ਆਜ਼ਾਦੀ ਪਾਈਏ। ਜੇ ਮਰਿਆਂ ਤੋਂ ਹੀ ਡਰੀ ਜਾਂਦੇ ਤਾਂ ਫਿਰ ਤੁਹਾਡੀ ਕਿੱਡੀ ਕੁ ਵੱਡੀ ਸੂਰਮੇਗਤੀ ਹੈ। ਕੀ ਤੋਂ ਤੁਸੀਂ ਇਹ ਨਹੀਂ ਕਰਨਾ ਚਾਹੀਦਾ। ਅਸੀਂ ਬੇਨਤੀ ਕਰਦੇ ਹਾਂ ਕਿ ਆਪਣੇ ਆਪ ਨੂੰ ਮਤਲਬ ਵੀ ਸੱਚੇ ਸੁੱਚੇ ਬਣੋ ਤੇ ਲੋਕਾਂ ਨੂੰ ਪਤਾ ਲੱਗੇ ਕਿ ਸੱਚੇ ਸੌਦੇ ਅੰਦਰ ਇਹਨੂੰ ਕਿਹੜੀ ਸਿੱਖਿਆ ਦਿੱਤੀ ਜਾਂਦੀ ਹੈ। ਤੇ ਸੰਵਿਧਾਨ ਦੀ ਸੱਚਾਈ ਬੋਲੋ, ਲੋਕਤੰਤਰ ਦੀ ਸੱਚਾਈ ਬੋਲੋ, ਰੱਬ ਦੀ ਸੱਚਾਈ ਬੋਲੋ, ਗੁਰੂ ਦੀ ਸੱਚਾਈ ਬੋਲੋ ਤੇ ਸੱਚ ਨਾਲ ਜਾਣੀ ਕਿ ਜੁੜੋ। ਤੇ ਇਸ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਕਿ ਜਾਣੀ ਕਿ ਸ਼ੇਅਰ ਕਰਕੇ ਦੱਸਣਾ ਲੋਕਾਂ ਨੂੰ ਕਿ ਡੇਰਾ ਸੱਚਾ ਸੌਦਾ ਦੇ ਵਿੱਚ ਸਾਨੂੰ ਕਿਹੜੀ ਸਿੱਖਿਆ ਦਿੱਤੀ ਜਾਂਦੀ ਤੇ ਉਹ ਸਿੱਖਿਆ ਨੂੰ ਮੰਨੋ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇ ਕੋਈ ਸ਼ਬਦ ਵੱਧ ਘੱਟ ਬੋਲਾਂਗੇ, ਮਾਫੀ ਚਾਹੁੰਦੇ ਹਾਂ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।